bhai veer singh ji ਦੀਆਂ ਲਿਖਤਾਂ ਅਤੇ ਜੀਵਨ ਵਿੱਚ ਸਿਮਰਨ ਦਾ ਬਹੁਤ ਉੱਚਾ ਤੇ ਕੇਂਦਰੀ ਸਥਾਨ ਹੈ। ਉਹਨਾਂ ਦੇ ਵਿਚਾਰਾਂ ਅਨੁਸਾਰ ਸਿਮਰਨ ਕੇਵਲ ਮੰਤਰ ਜਾਪ ਨਹੀਂ, ਸਗੋਂ ਪਰਮਾਤਮਾ ਦੀ ਯਾਦ ਵਿੱਚ ਲੀਨ ਹੋਣ ਦੀ ਇੱਕ ਅਵਸਥਾ ਹੈ। ਭਾਈ ਵੀਰ ਸਿੰਘ ਜੀ ਦੇ ਸਿਮਰਨ ਬਾਰੇ ਮੁੱਖ ਵਿਚਾਰ ਹੇਠ ਲਿਖੇ ਹਨ। ਪਹਿਲਾ, ਸਿਮਰਨ ਰੂਹ ਦੀ ਖੁਰਾਕ। ਭਾਈ ਸਾਹਿਬ ਅਨੁਸਾਰ ਜਿਸ ਤਰ੍ਹਾਂ ਸਰੀਰ ਨੂੰ ਜਿਉਂਦੇ ਰਹਿਣ ਲਈ ਰੋਟੀ ਦੀ ਲੋੜ ਹੈ, ਉਸੇ ਤਰ੍ਹਾਂ ਰੂਹ ਦੀ ਤਾਕਤ ਲਈ ਸਿਮਰਨ ਜ਼ਰੂਰੀ ਹੈ। ਉਹ ਸਿਮਰਨ ਨੂੰ ਪ੍ਰਮਾਤਮਾ ਨਾਲ ਜੁੜਨ ਦਾ ਸਭ ਤੋਂ ਸਰਲ ਅਤੇ ਪ੍ਰਭਾਵਸ਼ਾਲੀ ਤਰੀਕਾ ਮੰਨਦੇ ਸਨ। 2. ਇਕਾਗਰਤਾ ਅਤੇ ਅੰਤਰਮੁਖਤਾ। ਉਹਨਾਂ ਦਾ ਮੰਨਣਾ ਸੀ ਕਿ ਸਿਮਰਨ ਰਾਹੀਂ ਮਨ ਦੀ ਭਟਕਣਾ ਖਤਮ ਹੁੰਦੀ ਹੈ। ਜਦੋਂ ਇਨਸਾਨ ਨਾਮ ਜਪਦਾ ਹੈ, ਤਾਂ ਉਸ ਦਾ ਮਨ ਬਾਹਰਲੇ ਸ਼ੋਰ ਸ਼ਰਾਬੇ ਤੋਂ ਹਟ ਕੇ ਅੰਦਰ ਵੱਲ ਮੁੜ ਜਾਂਦਾ ਹੈ। ਉਹਨਾਂ ਦੀ ਕਵਿਤਾ ਵਿੱਚ ਅਕਸਰ ਕੰਬਣੀ ਜਾਂ ਹੂਕ ਦਾ ਜ਼ਿਕਰ ਆਉਂਦਾ ਹੈ, ਜੋ ਸਿਮਰਨ ਦੌਰਾਨ ਰੂਹ ਵਿੱਚ ਪੈਦਾ ਹੁੰਦੀ ਹੈ। 3. ਪ੍ਰੇਮ ਭਗਤੀ ਦਾ ਮਾਰਗ। bhai veer singh ji ਲਈ ਸਿਮਰਨ ਕੋਈ ਖੁਸ਼ਕ ਅਭਿਆਸ ਨਹੀਂ ਸੀ, ਸਗੋਂ ਇਹ ਪ੍ਰੇਮ ਨਾਲ ਭਰਿਆ ਹੋਇਆ ਸੀ। ਉਹ ਕਹਿੰਦੇ ਸਨ ਕਿ ਜਦੋਂ ਸਿਮਰਨ ਵਿੱਚ ਪਿਆਰ ਮਿਲ ਜਾਂਦਾ ਹੈ, ਤਾਂ ਇਨਸਾਨ ਨੂੰ ਆਪਣੇ ਆਪ ਦੀ ਸੁੱਧ-ਬੁੱਧ ਭੁੱਲ ਜਾਂਦੀ ਹੈ ਅਤੇ ਉਹ ਅਕਾਲ ਪੁਰਖ ਦੇ ਰੰਗ ਵਿੱਚ ਰੰਗਿਆ ਜਾਂਦਾ ਹੈ। 4. ਕੁਦਰਤ ਵਿੱਚ ਸਿਮਰਨ। ਉਹ ਕੁਦਰਤ ਦੇ ਬਹੁਤ ਪ੍ਰੇਮੀ ਸਨ। ਉਹਨਾਂ ਅਨੁਸਾਰ ਫੁੱਲਾਂ ਦੀ ਮਹਿਕ, ਪਹਾੜਾਂ ਦੀ ਸ਼ਾਂਤੀ ਅਤੇ ਵਗਦੇ ਪਾਣੀ ਵਿੱਚ ਵੀ ਪਰਮਾਤਮਾ ਦਾ ਸਿਮਰਨ ਚੱਲ ਰਿਹਾ ਹੈ। ਉਹ ਇਨਸਾਨ ਨੂੰ ਕੁਦਰਤ ਤੋਂ ਸਿਮਰਨ ਦੀ ਸਿੱਖਿਆ ਲੈਣ ਲਈ ਪ੍ਰੇਰਦੇ ਸਨ। 5. ਅਰਦਾਸ ਅਤੇ ਨਿਮਰਤਾ। ਸਿਮਰਨ ਦੇ ਨਾਲ-ਨਾਲ ਉਹ ਨਿਮਰਤਾ ਤੇ ਬਹੁਤ ਜ਼ੋਰ ਦਿੰਦੇ ਸਨ।
ਉਹਨਾਂ ਦਾ ਮਸ਼ਹੂਰ ਵਿਚਾਰ ਹੈ ਕਿ ਮੈਂ ਨੀਵਾਂ ਹੋ ਕੇ ਰਹਿਣਾ ਚਾਹੁੰਦਾ ਹਾਂ। ਸਿਮਰਨ ਕਰਨ ਵਾਲੇ ਵਿਅਕਤੀ ਵਿੱਚ ਹਉਮੈ ਨਹੀਂ ਹੋਣੀ ਚਾਹੀਦੀ। ਸੰਖੇਪ ਵਿੱਚ, ਭਾਈ ਵੀਰ ਸਿੰਘ ਜੀ ਅਨੁਸਾਰ ਸਿਮਰਨ ਦਾ ਮਤਲਬ ਹੈ ਹਰ ਵੇਲੇ ਉਸ ਪ੍ਰਮਾਤਮਾ ਦੀ ਹਜ਼ੂਰੀ ਨੂੰ ਮਹਿਸੂਸ ਕਰਨਾ ਅਤੇ ਆਪਣੇ ਆਪ ਨੂੰ ਉਸ ਦੀ ਰਜ਼ਾ ਵਿੱਚ ਸੌਂਪ ਦੇਣਾ।
ਸਿਮਰਨ ਕਰਨ ਦਾ ਤਰੀਕਾ ਭਾਈ ਜੀ ਦੇ ਵਿਚਾਰਾਂ ਅਨੁਸਾਰ। ਇਕਾਂਤ, ਸ਼ਾਂਤ ਜਗ੍ਹਾ ਤੇ ਬੈਠ ਕੇ ਮਨ ਨੂੰ ਅੰਦਰ ਵੱਲ ਮੋੜਨਾ। ਪ੍ਰੇਮ, ਬਿਨਾਂ ਪਿਆਰ ਦੇ ਸਿਮਰਨ ਸਿਰਫ ਸ਼ਬਦਾਂ ਦਾ ਦੁਹਰਾਓ ਹੈ। ਅਰਦਾਸ, ਸਿਮਰਨ ਸ਼ੁਰੂ ਕਰਨ ਤੋਂ ਪਹਿਲਾਂ ਨਿਮਰਤਾ ਨਾਲ ਅਰਦਾਸ ਕਰਨੀ ਕਿ ਹੇ ਪ੍ਰਭੂ, ਮੇਰੇ ਮਨ ਨੂੰ ਆਪਣੇ ਚਰਨਾਂ ਵਿੱਚ ਜੋੜ ਲਵੋ। ਵਾਹਿਗੁਰੂ, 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 ਵਾਹਿਗੁਰੂ। ਕੀ ਤੁਸੀਂ ਚਾਹੋਗੇ ਕਿ ਮੈਂ ਵੀਰ ਸਿੰਘ ਜੀ ਬਾਰੇ ਕੁਝ ਹੋਰ ਵੀ ਸਾਂਝਾ ਕਰਾਂ? ਤਾਂ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ।